ਦੋਸਤੋ, ਇੱਕ ਜਿਹੜੀ ਲੱਖੇ ਸਿਧਾਣੇ ਨੇ ਤੇ ਅਮਿਤੋਜ ਮਾਨ, ਜਿਹੜਾ ਬਾਬੂ ਸਿੰਘ ਮਾਨ ਮਰਾਣਾ ਵਾਲਾ, ਉਹਦਾ ਮੁੰਡਾ ਹੈ, ਉਹਨਾਂ ਨੇ ਇੱਕ ਕਾਲ ਦਿੱਤੀ ਹੈ ਕਿ 3 ਦਸੰਬਰ ਨੂੰ ਸਾਰੇ ਪੰਜਾਬੀ ਲੁਧਿਆਣੇ ਪਹੁੰਚੋ ਤੇ ਉੱਥੇ ਆਪਾਂ ਬੁੱਢੇ ਨਾਲੇ ਨੂੰ ਬੰਨ੍ਹ ਮਾਰਨਾ ਹੈ। ਦੋ ਜਗ੍ਹਾ ਤੇ ਬੰਨ੍ਹ ਮਾਰਨੇ ਆ। ਇਹ ਬੁੱਢਾ ਨਾਲਾ ਪਹਿਲਾਂ ਬੁੱਢਾ ਦਰਿਆ ਹੁੰਦਾ ਸੀ ਤੇ ਲੋਕਾਂ ਨੇ ਇਹਨੂੰ ਬੁੱਢਾ ਨਾਲਾ ਬਣਾਤਾ। ਇਹਦੇ ਵਿੱਚ ਫੈਕਟਰੀਆਂ ਦਾ ਸਾਰਾ ਜਿਹੜਾ ਪਾਣੀ ਗੰਦਾ ਆ, ਚਮੜੇ ਵਾਲੀਆਂ ਫੈਕਟਰੀਆਂ ਦਾ, ਚਮੜਾ ਰੰਗਣ ਵਾਲੀਆਂ ਫੈਕਟਰੀਆਂ ਦਾ ਪਾਣੀ, ਹੋਰ ਗੰਦ ਪਿੱਲ, ਜਿੰਨਾ ਵੀ ਸ਼ਹਿਰ ਦਾ ਸੀਵਰੇਜ ਦਾ ਪਾਣੀ, ਤੇ ਉਹ ਆ ਕੇ ਸਤਲੁਜ ਦਰਿਆ ਦੇ ਵਿੱਚ ਮਿਲ ਗਿਆ। ਤੇ ਉੱਥੇ ਜਾ ਕੇ ਜੇ ਆਪਾਂ ਵੇਖੀਏ ਵੀ ਇੰਨਾ ਗੰਦਾ ਪਾਣੀ ਜਿੱਥੇ ਆਪਾਂ ਖੜ ਨਹੀਂ ਸਕਦੇ ਤੇ ਉਹ ਆਪਾਂ ਪੀਂਦੇ ਹਾਂ। ਤੇ ਮੈਂ ਹੁਣੇ ਇੱਕ ਵੀਡੀਓ ਵੇਖੀ ਜਾਂਦਾ ਸੀ, ਇੱਕ ਆਦਮੀ ਉਹ ਮੋਨਾ ਸੀ, ਚਲੋ ਸਿੱਖ ਹੋਵੇ ਮੋਨਾ ਹੋਵੇ, ਇਸ ਗੱਲ ਤੋਂ ਤਾਂ ਆਪਾਂ ਕੀ ਲੈਣਾ। ਉਹ ਕਹੀ ਜਾਂਦਾ ਸੀ ਲੱਖੇ ਨੂੰ ਵੀ ਇਹ ਤਾਂ ਬਲੈਕਮੇਲਰ ਹੈ, ਇਹ ਤਾਂ ਬਲੈਕਮੇਲ ਕਰਦਾ ਹੈ, ਇਹ ਤਾਂ ਗੈਂਗਸਟਰ ਹੈ, ਹੋਰ ਵੀ ਬੜਾ ਕੁਛ, ਤੇ ਮੈਂ ਲੱਖ ਬੰਦਾ ਲੈ ਕੇ ਆਉਂਗਾ ਉੱਥੇ। ਪਰ ਤੂੰ ਭੌਂਕ ਤਾਂ ਗਿਆ ਹੈ, ਪਰ ਸਵਾਦ ਤਾਂ ਜੇ ਉੱਥੇ ਟੱਕਰ ਲਵੇਂ ਤਾਂ ਜਾ ਕੇ। ਤੈਨੂੰ ਇਹ ਪਤਾ ਨਹੀਂ ਹੋਣਾ ਕਿ ਸਾਡੇ ਬਾਬੇ ਨੇ, ਗੁਰੂ ਗੋਬਿੰਦ ਸਿੰਘ ਨੇ 1.25 ਲੱਖ ਦੇ ਨਾਲ ਇੱਕ ਸਿੰਘ ਲੜਾਇਆ ਸੀ। ਤੈਨੂੰ ਇਹ ਯਾਦ ਨਹੀਂ ਹੋਣਾ, ਤੂੰ ਭੁੱਲ ਗਿਆ। 40 ਸਿੰਘਾਂ ਨੇ 10,000 ਫੌਜ ਦੀਆਂ ਗੋਲੀਆਂ ਲਵਾਤੀਆਂ ਸੀ। ਇਹ ਉਹ ਕੌਮ ਹੈ ਯਾਰ, ਜੇ ਕੋਈ ਚੰਗਾ ਕੰਮ ਕਰਦਾ, ਨਹੀਂ ਜਾਣਾ ਆਪਾਂ, ਨਾ ਜਾਓ, ਨਹੀਂ ਕੁਛ ਕਰਦੇ ਨਾ ਕਰੋ, ਪਰ ਇਹੋ ਜਿਹੀਆਂ ਗੱਲਾਂ ਜੇ ਲੱਖਾ ਸਿਧਾਣਾ ਕਰਦਾ ਹੈ, ਅਮਿਤੋਜ ਮਾਨ ਕਰਦਾ ਹੈ, ਤੇ ਫਿਰ ਪੁੱਠੀਆਂ ਗੱਲਾਂ ਤਾਂ ਨਾ ਕਰੋ ਵੀ ਇਹ ਤਾਂ ਆਏ ਆ ਜੀ, ਇਹ ਤਾਂ ਗੈਂਗਸਟਰ ਰਿਹਾ, ਫਲਾਨਾ ਰਿਹਾ, ਧਮਕਾ ਰਿਹਾ, ਰਿਹਾ ਹੋਣਾ, ਆਪਾਂ ਕੀ ਲੈਣਾ। ਪਰ ਅੱਜ ਤਾਂ ਬੜਾ ਚੰਗਾ ਕੰਮ ਕਰੀ ਜਾਂਦਾ ਇਹ। ਹੁਣ ਕੱਲਾ ਬੰਦਾ ਜਿਹੜਾ ਲੜਦਾ ਹੈ, ਪੰਜਾਬੀ ਬੋਲੀ ਦੀ ਖਾਤਰ ਵੀ ਇਹ ਬੰਦਾ ਲੜਦਾ ਹੈ, ਜਿੱਥੇ ਵੀ ਕੋਈ ਕਿਸੇ ਨਾਲ ਧੱਕਾ ਹੁੰਦਾ ਹੈ ਲੜਦਾ ਹੈ। ਪੰਜਾਬ ਸਰਕਾਰ ਨਾਲ, ਸੈਂਟਰ ਸਰਕਾਰ ਨਾਲ ਇਹ ਟੱਕਰ ਲੈਂਦਾ ਹੈ। ਤੇ ਹੁਣ ਜਿਹੜਾ ਜ਼ਹਿਰ ਆਪਾਂ ਪੀ ਜਾਂਦੇ ਹਾਂ, ਉੱਥੇ ਵੀ ਜਾ ਕੇ ਇਹ ਬੰਦਾ ਹਿੱਕ ਡਾਹ ਕੇ ਖੜਦਾ ਹੈ। ਤੇ ਜੇ ਆਪਾਂ ਕੋਈ ਚੰਗੀ ਗੱਲ ਨਹੀਂ ਕਰਨੀ ਤੇ ਮਾੜੀ ਵੀ ਨਾ ਕਰੋ।
ਪਰ ਇਹ ਕਈ ਬੰਦਿਆਂ ਨੂੰ ਭੌਂਕਣ ਦੀ ਆਦਤ ਹੁੰਦੀ ਹੈ ਕਿ ਉਹ ਕੁੱਤਿਆਂ ਵਾਂਗੂ ਭੌਂਕਦੇ ਹੀ ਰਹਿਣਾ ਉਹਨਾਂ ਨੇ, ਕਿਉਂਕਿ ਉਹਨਾਂ ਨੇ ਆਪਦੀ ਰੋਟੀ ਦਾ ਮੁੱਲ ਮੋੜਨਾ ਹੁੰਦਾ ਹੈ। ਹੱਡਾ ਰੋੜੀ ਦੇ ਵਿੱਚ ਬਥੇਰੇ ਫਿਰਦੇ ਆ ਜਿਹੜੇ ਮਾਸ ਖਾਂਦੇ ਆ ਉੱਥੋਂ, ਉਹ ਭੌਂਕੀ ਜਾਂਦੇ ਆ। ਪਰ ਲੱਖ ਦਾ ਭਾਵੇਂ ਤੂੰ 10 ਲੱਖ ਲੈ ਕੇ ਆ ਜੀਂ, ਜੇ 1.25 ਲੱਖ ਨਾਲ ਸਾਡਾ ਪਿਤਾ ਇੱਕ ਜਾਣੇ ਨੂੰ ਲੜਾ ਸਕਦਾ ਤੇ ਤੇਰੇ 10 ਲੱਖ ਨੇ ਵੀ ਕੁਝ ਨਹੀਂ ਕਰਨਾ। ਯਾਰ, ਸਾਡੀ ਉਹ ਸਿਹਤ ਦੀ ਹਿਫਾਜ਼ਤ ਕਰਦਾ ਉਹ ਬੰਦਾ, ਹੁਣ ਇਕੱਲੇ ਨੇ ਤਾਂ ਨਹੀਂ ਪਾਣੀ ਪੀਣਾ, ਅਸੀਂ ਸਾਰਿਆਂ ਨੇ ਪਾਣੀ ਪੀਣਾ ਹੈ। ਸਾਨੂੰ ਸਾਰਿਆਂ ਨੂੰ ਕੈਂਸਰ ਹੁੰਦਾ, ਸਾਨੂੰ ਸਾਰਿਆਂ ਨੂੰ ਹੀ ਹੈਪੇਟਾਈਟਸ A, B, C ਹੁੰਦਾ, ਸਾਡੇ ਸਾਰਿਆਂ ਨੂੰ ਸਾਨੂੰ ਹੋਰ ਬਿਮਾਰੀਆਂ ਲੱਗਦੀਆਂ, ਲਿਵਰ ਦੀਆਂ ਬਿਮਾਰੀਆਂ ਲੱਗਦੀਆਂ, ਸਾਨੂੰ ਸਾਰਿਆਂ ਨੂੰ ਲੱਗਦੀਆਂ, ਕਿਉਂਕਿ ਸਤਲੁਜ ਦਾ ਦਰਿਆ ਦਾ ਪਾਣੀ ਅੱਗੇ ਆਉਂਦਾ ਹੈ, ਉਹ ਨਹਿਰਾਂ ਸੂਇਆਂ ਚ ਆਉਂਦਾ, ਵਾਟਰ ਵਰਕਸਾਂ ਚ ਆਉਂਦਾ ਹੈ, ਤੇ ਉਹ ਚੱਕ ਚੱਕ ਕੇ ਅਸੀਂ ਪੀ ਜਾਂਦੇ ਹਾਂ। ਗੱਡੀਆਂ ਭਰ ਭਰ ਕੇ ਕੈਂਸਰ ਵਾਲੇ ਮਰੀਜ਼ਾਂ ਦੀਆਂ ਬੀਕਾਨੇਰ ਤੋਂ ਤੁਰੀਆਂ ਜਾਂਦੀਆਂ। ਉਹ ਕਿਉਂ ਤੁਰੀਆਂ ਜਾਂਦੀਆਂ? ਕਿਉਂਕਿ ਅਸੀਂ ਗੰਦਾ ਪਾਣੀ ਪੀਂਦੇ ਹਾਂ। ਜੇ ਅੱਜ ਉਹਨਾਂ ਨੇ ਬੀੜਾ ਚੁੱਕਿਆ ਹੈ 3 ਦਸੰਬਰ ਦਾ ਕਿ ਉੱਥੇ ਇਕੱਠੇ ਹੋਵੋ, ਤੇ ਕੰਮ ਚੰਗਾ ਹੈ, ਵਧੀਆ ਕੰਮ ਕਰ ਰਿਹਾ ਉਹ, ਸਾਰਿਆਂ ਨੂੰ ਉਹਨਾਂ ਦੀ ਸਿਫਤ ਸਲਾਹ ਕਰਨੀ ਚਾਹੀਦੀ ਹੈ। ਜੇ ਉੱਥੇ ਨਹੀਂ ਵੀ ਜਾ ਸਕਦੇ ਤੇ ਉਹਨਾਂ ਨੂੰ ਹੌਸਲਾ ਦਿਓ, ਬਸ ਜਾਣਾ ਚਾਹੀਦਾ। ਜੇ ਨਹੀਂ ਜਾ ਸਕਦੇ ਤਾਂ ਇਹੋ ਜਿਹੀਆਂ ਪੁੱਠੀਆਂ ਜਿਹੀਆਂ ਗੱਲਾਂ ਤਾਂ ਨਾ ਕਰੋ। ਇਹੋ ਜਿਹੇ ਲੋਕ ਜਿਹੜੇ ਚੰਗੇ ਕੰਮ ਨੂੰ ਨਿੰਦਦੇ ਆ, ਉਹਨਾਂ ਦੇ ਪਿਛੋਕੜ ਫਰੋਲ ਲੈਂਦੇ ਆ, ਉਹਨੇ ਐਂ ਕੀਤਾ, ਉਹਨੇ ਐਂ ਕੀਤਾ, ਤੇ ਤੁਹਾਡੇ ਪਿਛੋਕੜ ਭਾਵੇਂ ਉਦੋਂ ਵੀ ਮਾੜੇ ਹੋਣ, ਤੁਸੀਂ ਚੰਗੇ ਆ ਜਿਹੜੇ ਉੱਥੇ ਗੰਦਾ ਪਾਣੀ ਤੇ ਸਾਨੂੰ ਜ਼ਹਿਰ ਪਿਆਈ ਜਾਂਦੇ ਆ, ਉੱਥੇ ਇਹੋ ਜਿਹਾ ਗੰਦ ਸਿੱਟੀ ਜਾਂਦੇ ਆ ਤੁਸੀਂ ਬੁੱਢੇ ਨਾਲੇ 'ਚ, ਤੇ ਤੁਸੀਂ ਬਹੁਤ ਚੰਗੇ ਆ। ਉਲਟਾ ਤੁਸੀਂ ਦਬਕੇ ਮਾਰਦੇ ਆ, ਅਸੀਂ ਲੱਖ ਬੰਦਾ ਲੈ ਕੇ ਆਵਾਂਗੇ, ਤੇ ਲੱਖ ਬੰਦੇ ਜਿਹੜੇ ਗਿੱਦੜਾਂ ਨੇ ਤਾਂ ਥਿਉਣਾ ਨਹੀਂ ਉੱਥੇ ਭਾਲੇ। ਜਦੋਂ ਇਹ ਸ਼ੇਰ ਪਹੁੰਚ ਗਏ ਲੱਖੇ ਵਰਗੇ, ਅਮਿਤੋਜ ਮਾਨ ਵਰਗੇ, ਇਹਨਾਂ ਨੇ ਨਹੀਂ ਉੱਥੇ ਖੜਨਾ। ਸਰਕਾਰ ਤਾਂ ਭਾਵੇਂ ਪਹਿਲਾਂ ਗ੍ਰਿਫਤਾਰ ਕਰ ਲੇ, ਘਰੋਂ ਚੱਕ ਲੈ ਜਾ ਕੇ, ਕਿਉਂਕਿ ਸਰਕਾਰ ਦਾ ਤਾਂ ਕੰਮ ਹੀ ਇਹ ਹੈ। ਪਰ ਜੇ ਉੱਥੇ ਪਹੁੰਚ ਗਏ ਲੋਕ, ਇਹ ਸ਼ੇਰ ਪਹੁੰਚ ਗਏ, ਫਿਰ ਤੁਹਾਡਾ ਕੁਛ ਨਹੀਂ ਵੱਟਿਆ ਜਾਣਾ। ਐਵੇਂ ਭੁਲੇਖੇ 'ਚ ਨਾ ਰਹੋ ਵੀ ਅਸੀਂ ਲੱਖ ਬੰਦਾ ਲੈ ਕੇ ਪਹੁੰਚ ਜਾਂਗੇ।
ਇਹੀ ਮੇਰੀ ਬੇਨਤੀ ਹੈ ਵੀ ਜੇ ਕੋਈ ਚੰਗਾ ਕੰਮ ਕਰਦਾ, ਉਹ ਤੇ ਗਲਤ ਕਮੈਂਟ ਨਾ ਕਰਿਆ ਕਰੋ, ਚੰਗੇ ਕਮੈਂਟ ਕਰਿਆ ਕਰੋ, ਉਹਨੂੰ ਹੌਸਲਾ ਅਫਜ਼ਾਈ ਉਹਦੀ ਕਰਿਆ ਕਰੋ। ਜੇ ਉਹ ਕਿਵੇਂ ਵੀਡੀਓ ਚੱਕ ਕੇ ਪਾ ਦੇਣੀ, ਫਲਾਨਾ ਚੰਗਾ ਕੰਮ ਕਰਦਾ, ਉਹ ਤਾਂ ਜੀ ਐ ਬਲੈਕਮੇਲਰ ਆ, ਉਹ ਤਾਂ ਉਹ ਆ, ਉਹਦਾ ਇਹੋ ਜਿਹੇ ਪੋਤਰੇ ਫਰੋਲਣ ਲੱਗ ਪਏ ਨੇ, ਤੇ ਕਿੱਡੀ ਮਾੜੀ ਗੱਲ ਆ ਯਾਰ। ਸਗੋਂ ਜੇ ਉਹ ਬੰਦੇ ਨੇ ਇਹੋ ਜਿਹੀਆਂ ਗੱਲਾਂ ਕੀਤੀਆਂ, ਹੁਣ ਜਵਾਬ ਦਿਓ ਕਮੈਂਟਾਂ ਦੇ ਵਿੱਚ, ਠੋਕ ਕੇ ਜਵਾਬ ਦਿਓ ਉਹਨੂੰ, ਕਮੈਂਟ ਕਰੋ ਉਹਦੇ ਖਿਲਾਫ, ਉਹਨੂੰ ਵੀ ਪਤਾ ਲੱਗੇ ਕਿ ਪੰਜਾਬ ਦੇ ਲੋਕ ਜਿਹੜੇ ਜਾਗ ਚੁੱਕੇ ਆ। ਤੇ ਇਹੀ ਮੇਰੀ ਬੇਨਤੀ ਸੀ, ਇਹੀ ਮੇਰੀ ਅਰਜ਼ ਸੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।